ਕਹਿੰਦਾ, ਚਾਹ ਚੂਰਮਾ ਤੇ ਬੈਠਾ ਤੇਰੇ ਬਾਰੇ ਲਿਖੀ ਜਾਂਦਾ, ਤੇਰੇ ਬਾਰੇ ਲਿਖੀ ਜਾਂਦਾ ਕੁੜੇ ਨਵੇਂ ਨਵੇਂ ਤੱਥ ਨੀ। ਨੀ ਤੂੰ ਕਿਹੜੇ ਕਿਹੜੇ ਦਿੱਤੇ, ਕਿੰਨੀ ਵਾਰ ਨੀ ਤੂੰ ਦਿੱਤੇ, ਕਿਹਦੇ ਨਾਲ ਨੀ ਤੂੰ ਦਿੱਤੇ, ਧੋਖੇ ਸਾਰੇ ਲਈ ਮੈਂ ਰੱਖ ਲਏ।
ਹਾਏ ਹਾਏ।
ਹੁਣ ਜ਼ਿਕਰ ਤੇਰਾ ਹੀ ਬਸ ਆਊਗਾ, ਧੋਖਾ ਜਿਹੜਾ ਜਿਹੜਾ ਦੇ ਕੇ ਇੱਥੇ ਜਾਊਗਾ। ਮੇਰੇ ਪਿਆਰ ਤੇ ਸੀ ਸ਼ੱਕ, ਨੀ ਤੂੰ ਕਰਦੀ ਬੇਸ਼ੱਕ, ਮੇਰਾ ਛੱਡ ਗਈ ਸੀ ਹੱਥ ਆ ਕੇ ਹੋਰਾਂ ਦੀ ਤੂੰ ਚੱਕ ਨੀ। ਚਾਹ ਚੂਰਮਾ 'ਚ ਬੈਠਾ ਤੇਰੇ ਬਾਰੇ ਲਿਖੀ ਜਾਂਦਾ, ਤੇਰੇ ਬਾਰੇ ਲਿਖੀ ਜਾਂਦਾ ਕੁੜੇ ਨਵੇਂ ਨਵੇਂ ਤੱਥ।
क्या बात है, क्या बात है, क्या बात है।
ਇੱਕ ਵਾਰ ਮੈਨੂੰ ਨੀਂਦ ਨਹੀਂ ਸੀ ਆ ਰਹੀ, ਮੈਂ ਸੋਚਿਆ ਕਿ ਤੇਰੀ ਚੈਟ ਪੜ੍ਹ ਲਾਂ। ਮੈਨੂੰ ਲੱਗਿਆ ਕਿ ਤੂੰ ਵੀ ਜਾਗ ਰਹੀ ਸੀ, ਮੇਰਾ ਮਾਈਂਡ ਕਹੇ ਤੇਰੇ ਨਾਲ ਗੱਲ ਕਰ ਲਾਂ। ਜਦੋਂ ਵੇਖਿਆ ਮੈਂ ਆਨਲਾਈਨ, ਲਾ ਲਿਆ ਸੀ ਫੋਨ ਡਾਇਲ, ਗਿਆ ਸੀ ਮੈਂ ਉਦੋਂ ਸਹਿਮ, ਬੋਲੀ ਜਦੋਂ ਵਿੱਚੋਂ ਮੈਮ, ਕਹਿੰਦੀ ਕਿਸੇ ਹੋਰ ਨਾਲ ਵਿਅਸਤ ਨੀ। ਚਾਹ ਚੂਰਮਾ 'ਚ ਬੈਠਾ ਤੇਰੇ ਬਾਰੇ ਲਿਖੀ ਜਾਂਦਾ, ਤੇਰੇ ਬਾਰੇ ਲਿਖੀ ਜਾਂਦਾ ਨਵੇਂ ਨਵੇਂ ਤੱਥ ਨੀ।
क्या बात है, क्या बात है, क्या ਬਾਤ ਹੈ।
ਵਾਰ ਨੀ ਤੂੰ ਦਿੱਤੇ, ਕਿਹਦੇ ਨਾਲ ਨੀ ਤੂੰ ਦਿੱਤੇ, ਧੋਖੇ ਸਾਰੇ ਲਈ ਮੈਂ ਰੱਖ ਲਏ।
क्या बात है, क्या ਬਾਤ ਹੈ।
ਕਹਿੰਦਾ,
ਚਲੋ, ਹੁਣ ਕੀ ਕਹਿੰਦਾ?
ਤਾਰਿਆਂ ਨੂੰ ਪੁੱਛੀਂ ਮੇਰਾ ਹਾਲ ਸੋਹਣੀਏ, ਜਜ਼ਬਾਤੀ ਹੋ ਕੇ ਰੋਇਆ ਤੇਰਾ ਯਾਰ ਸੋਹਣੀਏ। ਵੀਡੀਓ ਬਣਾ ਦੇ ਯਾਰ ਕੋਈ, ਮੈਂ ਇੰਸਟਾ ਤੇ ਪਾਊਂਗਾ।
ਮੈਂ ਕਹਿੰਦਾ ਪੇਜ ਤੇ ਚੜ੍ਹਾਊਂਗਾ, ਚਿੰਤਾ ਨਾ ਕਰ ਵੀਰੇ।
ਕਹਿੰਦਾ, ਤਾਰਿਆਂ ਨੂੰ ਪੁੱਛੀਂ ਮੇਰਾ ਹਾਲ ਸੋਹਣੀਏ, ਜਜ਼ਬਾਤੀ ਹੋ ਕੇ ਰੋਇਆ ਤੇਰਾ ਯਾਰ ਸੋਹਣੀਏ। ਉੱਤੋਂ ਮਹੀਨਾ ਸੀਗਾ ਜੂਨ ਦਾ, ਚੜ੍ਹ ਸੂਰਜ ਵੀ ਆ ਗਿਆ। ਜੋ ਤੈਨੂੰ ਰਾਤ ਕੀਤੀ ਕਾਲ ਸੀ ਮੈਂ, ਫੋਨ ਵੇਟਿੰਗ 'ਚ ਆ ਰਿਹਾ। ਮੈਨੂੰ ਗੁੱਡ ਨਾਈਟ ਦਾ CDM ਭੇਜ ਕੇ ਆਪ ਕਿਹਦੇ ਲੈਂਦੀ ਫਿਰਦੀ ਡ੍ਰੀਮ ਸੋਹਣੀਏ। ਤਾਰਿਆਂ ਨੂੰ ਪੁੱਛੀਂ ਮੇਰਾ ਹਾਲ ਸੋਹਣੀਏ, ਜਜ਼ਬਾਤੀ ਹੋ ਕੇ ਰੋਇਆ ਤੇਰਾ ਯਾਰ ਸੋਹਣੀਏ।
क्या बात है, क्या ਬਾਤ ਹੈ।